ਇਹ ਜਿਹੜਾ ਮਾਨਯੋਗ CM ਸਾਹਿਬ ਵੱਲੋਂ ਜਿਹੜਾ 1 ਮਾਰਚ ਦਾ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਨਾਅਰਾ ਦਿੱਤਾ, ਉਹਦੀ ਲੜੀ ਦੇ ਵਿੱਚ ਹੀ ਅੱਜ ਜਿਹੜਾ VDC committee ਜਿਹੜੀਆਂ ਕੰਸਟੀਟਿਊਟ ਹੋਈਆਂ ਨੇ, ਸਾਡੇ ਲਗਭਗ 121 ਪਿੰਡ ਤੇ 15 ਜਿਹੜੇ ਸ਼ਹਿਰ ਦੇ ਵਾਰਡ ਨੇ, ਇਹਦੇ ਵਿੱਚ ਸਾਰਿਆਂ ਦੇ ਵਿੱਚ 10-10 ਦੇ ਕਰੀਬ ਜਿਹੜੇ ਮੈਂਬਰ ਇਹਨਾਂ ਨੇ ਨਵੇਂ ਕਰਕੇ ਸਿਲੈਕਟ, ਉਹਨਾਂ ਨੂੰ ਇਹ ਟ੍ਰੇਨਿੰਗ ਦਿੱਤੀ ਆ। ਜਿਹੜੀ ਇੱਕ ਤਾਂ ਇਹਨਾਂ ਨੇ ਨਵੀਂ ਐਪ ਲਾਂਚ ਕੀਤੀ ਆ ਤੇ ਬਾਕੀ ਜਿਹੜਾ ਇਹਨਾਂ ਦਾ ਜਿਹੜਾ ਮੀਟਿੰਗਾਂ ਕਰਕੇ ਮੇਨ ਮਤਲਬ CM ਸਾਹਿਬ ਦਾ ਜਿਹੜਾ ਮੇਨ ਜ਼ੋਰ ਜਿਹੜਾ ਹੈਗਾ ਨਸ਼ਾ ਖਤਮ ਕਰਨ ਵਾਸਤੇ, ਉਹਦੇ ਵਿੱਚ ਹੀ ਜਿਹੜਾ ਇਹ ਜਿਹੜੀ ਹੋਰ ਜਿਹੜੀ ਮੁਹਿੰਮ ਆ ਉਹਨੂੰ ਸਪੀਡ ਦਿੱਤੀ ਜਾ ਰਹੀ ਆ। ਉਹਦੇ ਵਿੱਚ ਅੱਜ ਇਹ ਸਾਰੇ ਅੱਜ ਸਾਡੇ ADC ma'am ਮੰਡਲ ਜੀ ਹੈਗੇ ਨੇ ਜੀ ਸ਼੍ਰੀਮਤੀ, ਉਹ ਆਏ ਸੀਗੇ, DSP ਸਾਹਿਬ ਸੀਗੇ ਜੀ ਟਾਂਡਾ, ਤਹਿਸੀਲਦਾਰ ਸਾਹਿਬ ਸੀਗੇ, ਬਾਕੀ MLA ਸਾਹਿਬ ਵੀ ਇੱਥੇ ਸਪੀਚ ਕਰਕੇ ਗਏ ਨੇ ਜੀ। ਸਾਰਾ ਉਹਨਾਂ ਦੀ ਦੇਖ ਰੇਖ ਹੇਠ ਹੀ ਸਾਰਾ ਹੋਇਆ। ਬਾਕੀ ਸਾਰਾ ਜਿਹੜਾ ਕੇਸ਼ਵ ਸੈਣੀ ਜੀ ਨੇ, ਹੈਪੀ ਜੀ ਨੇ, ਹਰਪ੍ਰੀਤ ਜੀ ਨੇ ਸਟੇਜ ਤੇ ਸਾਰਾ ਨਿਭਾਇਆ, ਝਾਵਰ ਸਾਹਿਬ ਨੇ। ਮੈਂ ਸਾਰਿਆਂ ਦੇ ਨਾਂ ਸ਼ਾਇਦ ਲੈਣੇ ਪੋਸੀਬਲ ਨਹੀਂ ਹੈਗੇ ਸਾਰੇ ਜਿਹੜੇ ਸਾਡੇ ਇਸ ਮੁਹਿੰਮ ਦੇ ਵਿੱਚ, ਕਿਉਂਕਿ ਅਸੀਂ ਪਹਿਲਾਂ ਮੈਂ ਲਗਾਤਾਰ ਲਗਭਗ 1 ਮਾਰਚ ਤੋਂ ਜਿਹੜੀਆਂ ਮੀਟਿੰਗਾਂ ਕੀਤੀਆਂ ਔਰ ਸਾਰੀਆਂ ਅਸੀਂ ਇਕੱਠਾ ਹੀ ਇਹ ਗਰੁੱਪ ਹੈ ਸਾਡਾ। ਅੱਜ ਚਲੋ ਜਿਹੜੇ ਨਵੇਂ ਮੈਂਬਰ ਸੀ ਉਹਨਾਂ ਨੂੰ ਵੀ ਇਹਦੇ ਵਿੱਚ ਟ੍ਰੇਨਿੰਗ ਦਿੱਤੀ ਹੈ ਵੀ ਜਿਹੜਾ ਨਸ਼ੇ ਵਾਸਤੇ ਤੁਸੀਂ ਇਨਫੋਰਮੇਸ਼ਨ ਪੁਲਿਸ ਤੱਕ ਜਾਂ ਉਹਨਾਂ ਨੂੰ ਡੀ ਐਡਿਕਸ਼ਨ 'ਚ ਜੇ ਭੇਜਣਾ, ਤੇ ਇਹ ਸਾਰਾ ਉਹਦੇ ਨਾਲ ਰਿਗਾਰਡਿੰਗ ਪ੍ਰੋਗਰਾਮ ਸੀਗਾ ਜੀ। ਦੋ ਸੈਸ਼ਨ ਅੱਜ ਕੀਤੇ ਨੇ, ਜਿਹੜਾ ਕੱਲ੍ਹ ਵਾਲਾ ਹੈਗਾ ਉਹ ਭੁੰਗੇ ਹੋਏਗਾ ਜੀ। ਸਾਡੇ ਜਿਹੜਾ ਟਾਂਡੇ ਦਾ ਸੀਗਾ ਇੱਥੇ ਦੋ ਸੈਸ਼ਨ ਜਿਹੜੇ ਸਵੇਰੇ ਪਹਿਲਾਂ ਹੋਇਆ, ਹੁਣ ਦੂਜਾ ਸੈਸ਼ਨ ਜਿਹੜਾ ਖਤਮ ਹੋਇਆ ਜੀ। ਸਾਰਾ ਸਵੇਰ ਦਾ ਲੱਗੇ ਸੀ ਅਸੀਂ ਔਰ ਕਾਫੀ ਦਿਨਾਂ ਦੀਆਂ ਤਿਆਰੀਆਂ ਚੱਲ ਰਹੀਆਂ ਸੀ ਤੇ ਬਹੁਤ ਵਧੀਆ ਨੇਪਰੇ ਚੜ੍ਹਿਆ ਜੀ।
ਸਰ, ਜਿਹੜੇ ਲੋਕ ਇਸ ਦਲਦਲ ਵਿੱਚ ਫਸ ਚੁੱਕੇ ਹਨ, ਉਹਨਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਉਹਨਾਂ ਵਾਸਤੇ ਇਹੀ ਹੈ ਜੀ, ਦੇਖੋ ਜਿਹੜੀ ਨਸ਼ੇ ਦੀ ਸਪਲਾਈ ਆ ਇਹਦੇ ਵਿੱਚ ਕੋਈ ਤੁਸੀਂ ਵੀ ਦੇਖਦੇ ਹੋ ਐਡੀ ਈਜ਼ੀ ਨਹੀਂ ਹੈਗੀ। ਹੁਣ ਜਿਹੜੇ ਬਾਹਰੋਂ ਬੰਦੇ ਜਿਹੜੇ ਨੇ, ਜਦੋਂ ਅਸੀਂ ਕੋਈ ਵਾਰੀ ਕੋਈ ਨਵੇਂ ਬੰਦੇ ਫੜਦੇ ਆ, ਸਾਡੇ ਧਿਆਨ 'ਚ ਆਉਂਦਾ ਵੀ ਉਹ ਆਸੇ ਪਾਸਿਓਂ ਜਿਹੜਾ ਇੱਥੇ ਲੋਕਲ ਜਿੰਨੇ ਹੈਗੇ ਨੇ ਜੀ, ਉਹ ਸਾਰੇ ਇਸ ਟਾਈਮ ਜੇਲ੍ਹਾਂ 'ਚ ਬੈਠੇ ਨੇ। ਤੇ ਕੁਛ ਜਿਹੜਾ ਹੋਰ ਸਰਕਾਰ ਵੱਲੋਂ ਇੱਕ ਹੱਲਾ ਮਾਰਿਆ, ਜਿਹੜਾ ਪੀਲਾ ਪੰਜਾ ਜਿਹੜਾ ਚਲਾਇਆ ਜਾ ਰਿਹਾ, ਜਿਹੜੇ ਨਸ਼ੇ ਵਾਲੇ ਬੰਦਿਆਂ ਦੇ ਘਰ ਜਿਹੜੇ ਨਜਾਇਜ਼ ਜਗ੍ਹਾ ਤੇ ਕਬਜ਼ੇ ਕਰਕੇ ਬਣਾਏ ਸੀ ਉਹ ਵੀ ਢਾਏ ਜਾ ਰਹੇ ਨੇ। ਪਿੱਛੇ ਜੇ ਅਸੀਂ ਟਾਂਡੇ 'ਚ ਵੀ ਕੀਤਾ, ਫਿਰ ਪ੍ਰਾਪਰਟੀਆਂ ਜ਼ਬਤ ਕਰਨ ਵਾਲੇ ਪਾਸੇ ਵੀ ਜਿਹੜੀ ਕਾਰਵਾਈ, ਮਤਲਬ ਗੌਰਮੈਂਟ ਦਾ ਇੱਕ ਨੰਬਰ ਤੇ ਜਿਹੜਾ ਜੀ ਨਸ਼ੇ ਵੱਲ ਹੈਗਾ ਔਰ ਉਹਨੂੰ ਪੂਰਾ ਜਿਹੜਾ, ਕਿਉਂਕਿ ਪਹਿਲੀਆਂ ਗੌਰਮੈਂਟਾਂ ਵੱਲੋਂ ਵੀ ਹੁੰਦਾ ਸੀ ਲੇਕਿਨ ਉਹ ਥੋੜ੍ਹੇ ਦਿਨਾਂ ਬਾਅਦ ਫਿਰ ਮੱਠੀ ਪੈ ਜਾਂਦੀ ਰਫ਼ਤਾਰ, ਲੇਕਿਨ ਇਹ ਮੇਰੇ ਹਿਸਾਬ ਨਾਲ ਜੇ ਤੁਸੀਂ ਖੁਦ ਹੀ ਦੇਖ ਰਹੇ ਹੋ ਹੋਰ ਜ਼ਿਆਦਾ ਇਹ 'ਤੇ ਜ਼ੋਰ ਦਿੱਤਾ ਜਾ ਰਿਹਾ ਵੀ ਇਹਨੂੰ ਖਤਮ ਕਰਨਾ ਨਸ਼ੇ ਨੂੰ।